ਅਸੀਂ ਆਪਣੇ ਆਪ ਨੂੰ ਕੰਟਰੋਲ ਕਰੀ ਬੈਠੇ ਹਾਂ ਵੀ ਪਰਮਾਤਮਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਮੂਹਰੇ ਇਹੋ ਅਰਦਾਸਾਂ ਬੇਨਤੀਆਂ, ਮਹਾਰਾਜ ਦੀ ਉਮਰ ਲੰਮੀ ਕਰੀ, ਭੁੱਖ ਨਾਲ ਬੰਦਾ ਮਰਦਾ ਨਹੀਂ ਹੁੰਦਾ।
ਬਚਪਨ ਦੇ ਕੋਈ ਕਿੱਸੇ ਤੁਹਾਨੂੰ ਯਾਦ ਆਉਂਦੇ ਹੋਣ?
ਭਰਾਵਾ ਦੱਸੇ ਨਹੀਂ ਜਾਂਦੇ, ਕਿੱਸੇ ਤਾਂ ਬਹੁਤ ਹੈ, ਮੇਰੇ ਤੋਂ ਅੱਜ ਦੱਸੇ ਨਹੀਂ ਜਾਂਦੇ। ਭੈਣ ਤੇ ਭਰਾ ਦਾ ਖੂਨ ਹੁੰਦਾ ਖੌਲਦਾ ਹੈ।
ਹੂੰ
ਮੈਨੂੰ ਉੱਥੇ ਬੈਠੀ ਨੂੰ ਪਤਾ ਲੱਗਿਆ ਸੀਗਾ ਵੀ ਮੇਰੇ ਭਰਾ ਨੂੰ ਆਹ ਹੋ ਗਿਆ, ਰੋਲ ਤੇ ਬੈਠੀ ਨੂੰ। ਡਾਕਟਰਾਂ ਨੇ ਘੇਰੇ ਵਿੱਚ ਲੈ ਕੇ ਮੇਰੇ ਭਰਾ ਦੀ ਗੱਲ ਦੱਸੀ। ਫਿਰ ਇੱਕਦਮ ਮੇਰਾ ਦੋ ਸੌ ਬਲੱਡ ਹੋਇਆ। ਪਹਿਲਾਂ ਦਿਨੇ ਵੀ ਮੇਰਾ ਦੋ ਸੌ ਬਲੱਡ ਹੋਇਆ। ਦੋ ਸੌ ਪਲੱਸ ਬਲੱਡ ਹੋ ਜਾਣਾ, ਵੇਖੋ ਕਿੱਡਾ ਖਤਰੇ ਦੀ ਗੱਲ ਹੁੰਦੀ ਹੈ।
ਤਾਂ ਵੱਡੀ ਭੈਣ ਜਦੋਂ ਉਹਨਾਂ ਦੀ ਅੱਜ ਇਹ ਸਥਿਤੀ ਦੇਖ ਰਹੀ ਹੈ ਤੇ ਤੁਸੀਂ ਆਪਣੇ ਆਪ ਨੂੰ ਕਾਬੂ ਕਿਵੇਂ ਕਰ ਰਹੇ ਹੋ?
ਤੁਹਾਡੇ ਵੀ ਭੈਣਾਂ ਹੈਗੀਆਂ, ਭਰਾ ਵੀ ਹੈਗੀਆਂ, ਹਨਾ, ਤੇ ਕਿੰਨਾ ਮੁਸ਼ਕਲ ਹੁੰਦਾ ਰੋਟੀ ਮੂੰਹ 'ਚ ਪਾਈ ਦੀ ਤੇ ਬਾਹਰ ਨੂੰ ਆਉਂਦੀ।
ਕਿ ਜੋ ਹਾਲਤ ਉਹਨਾਂ ਦੀ ਬਣੀ ਹੋਈ ਹੈ, ਕਿ ਤੁਸੀਂ ਮਨਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਵੀ ਖਾ ਲੈ ਜਾਂ ਮਰਨ ਵਰਤ ਤੋੜ ਦੇ ਜਾਂ ਜਾਂ ਘੱਟੋ ਘੱਟ ਟ੍ਰੀਟਮੈਂਟ ਹੀ ਲੈ ਲੈਣ? ਪਿਛਲੇ ਚੁਤਾਲੀ ਦਿਨਾਂ ਤੋਂ ਕਿਸਾਨ ਆਗੂ ਜਗਜੀਤ ਸਿੰਘ Dallewal ਹੁਣੀ ਮਰਨ ਵਰਤ ਤੇ ਬੈਠੇ ਹੋਏ ਨੇ ਔਰ ਹਾਲਾਤ ਅੱਜ ਦੀ ਡੇਟ 'ਚ ਵੀ ਜਦੋਂ ਮੈਂ ਤੁਹਾਡੇ ਸਾਹਮਣੇ ਇਹ ਖਬਰ ਰੱਖ ਰਿਹਾ ਹਾਂ ਤਾਂ ਹਜੇ ਉਹਦੇ ਵਿੱਚ ਸੁਧਾਰ ਹੁੰਦੇ ਜਾਂ ਇਹ ਮਰਨ ਵਰਤ ਟੁੱਟਣ ਦਾ ਕੋਈ ਅਸਾਰ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਨਾ ਤਾਂ ਕੇਂਦਰ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ ਔਰ ਨਾ ਹੀ ਜਗਜੀਤ ਸਿੰਘ Dallewal ਹੁਣੀ ਆਪਣਾ ਵਰਤ ਤੋੜਨ ਨੂੰ ਤਿਆਰ ਹੋ ਰਹੇ ਨੇ। ਹਾਲਾਂਕਿ ਉਹਨਾਂ ਦੀ ਸਿਹਤ ਦੇ ਵਿੱਚ ਲਗਾਤਾਰ ਗਿਰਾਵਟ ਹੁੰਦੀ ਜਾ ਰਹੀ ਹੈ। ਚੁਤਾਲੀ ਦਿਨ ਬੋਲਣੇ ਬੜੇ ਸੌਖੇ ਨੇ ਮੇਰੇ ਲਈ, ਪਰ ਜਿਸ ਵਿਅਕਤੀ ਨੇ ਬਿਨਾਂ ਅੰਨ ਤੋਂ ਸਿਰਫ ਪਾਣੀ ਦੇ ਨਾਲ ਏਡੇ ਠੰਡ ਦੇ ਮੌਸਮ ਦੇ ਨਾਲ ਚੁਤਾਲੀ ਦਿਨ ਕੱਟ ਦਿੱਤੇ ਨੇ, ਉਹਦੇ ਦਿਨ ਤੇ ਉਹਦੇ ਰਾਤ ਸਿਰਫ ਉਹੀ ਜਾਣਦੇ ਨੇ। ਔਰ ਜੇਕਰ ਉਹਨਾਂ ਦੀ ਭਾਵਨਾਵਾਂ ਨੂੰ ਜਾਂ ਉਹਨਾਂ ਦੇ ਵੱਲ ਦੇਖ ਕੇ ਕੋਈ ਹੋਰ ਉਹਨਾਂ ਨੂੰ ਸਮਝ ਪਾ ਰਿਹਾ ਤਾਂ ਸਿਰਫ ਉਹਨਾਂ ਦਾ ਪਰਿਵਾਰ ਹੈ, ਪਰਿਵਾਰਕ ਮੈਂਬਰ ਨੇ। ਔਰ ਪਰਿਵਾਰਕ ਮੈਂਬਰ ਚੋਂ ਮੈਨੂੰ ਲੱਗਦਾ ਕਿ ਜਿਹਦੇ ਨਾਲ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਸਭ ਤੋਂ ਵੱਧ ਇਸ ਵੇਲੇ ਜਗਜੀਤ ਸਿੰਘ Dallewal ਹੁਣਾਂ ਦੀ ਭਾਵਨਾਵਾਂ ਨੂੰ ਔਰ ਆਪਣੀ ਭਾਵਨਾਵਾਂ ਨੂੰ ਕਾਬੂ ਰੱਖ ਕੇ ਬੈਠੇ ਹੋਏ ਨੇ ਜਗਜੀਤ ਸਿੰਘ Dallewal ਹੁਣਾਂ ਦੇ ਵੱਡੇ ਭੈਣ ਜਸਵੀਰ ਕੌਰ ਜੀ। ਜਸਵੀਰ ਕੌਰ ਜੀ, ਲਗਾਤਾਰ ਤੁਸੀਂ ਪਹਿਲੇ ਦਿਨ ਤੋਂ ਹੀ ਇੱਥੇ ਡਟੇ ਹੋਏ ਹੋ। ਤੁਹਾਡੇ ਛੋਟੇ ਭਰਾ ਨੇ, ਕਿੰਨੇ ਕਿੰਨੇ ਸਾਲਾਂ ਦਾ ਫਰਕ ਹੈਗਾ?
ਸਾਡਾ ਦੋ ਪੌਣੇ ਕੁ ਦੋ ਸਾਲ ਦਾ ਫਰਕ ਹੈ।
ਪੌਣੇ ਦੋ ਸਾਲ ਤੋਂ ਛੋਟਾ ਭਰਾ, ਜਦੋਂ ਤੁਸੀਂ ਪੰਜ ਛੇ ਸਾਲਾਂ ਦੇ ਹੋਵੋਗੇ, ਉਹ ਚਾਰ ਕੁ ਸਾਲਾਂ ਦੇ, ਉਦੋਂ ਤੁਸੀਂ ਵੀ ਉਹਨਾਂ ਨੂੰ ਚੱਕ ਲੈਂਦੇ ਹੋਵੋਗੇ, ਚੱਕ ਕੇ ਖਿਡਾਇਆ ਹੋਵੇਗਾ। ਅੱਜ ਉਹ ਭਰਾ ਐਡੇ ਜ਼ਬਰਦਸਤ ਸੰਘਰਸ਼ ਦੇ ਵਿੱਚ ਪਿਛਲੇ ਚੁਤਾਲੀ ਦਿਨਾਂ ਤੋਂ ਕੁਝ ਖਾ ਨਹੀਂ ਰਿਹਾ। ਇੱਕ ਟਾਈਮ ਉਹ ਹੋਣਾ ਬਚਪਨ 'ਚ ਕਿ ਜਦੋਂ ਬੱਚੇ ਹੁੰਦੇ ਨਹੀਂ ਖਾਂਦੇ ਹੋਣੇ, ਤਾਂ ਤੁਸੀਂ ਆਪਣੇ ਹੱਥੀਂ ਬਹੁਤ ਵਾਰੀ ਉਹਨਾਂ ਨੂੰ ਖੇਡਦੇ ਖੇਡਦੇ ਉਹਨਾਂ ਦੇ ਮਗਰ ਜਾ ਜਾ ਕੇ ਉਹਨਾਂ ਨੂੰ ਖਵਾਇਆ ਹੋਏਗਾ, ਖਵਾਉਂਦੇ ਪਿਲਾਉਂਦੇ ਹੋਵੋਗੇ। ਅੱਜ ਉਹ ਕਿਸੇ ਦੀ ਮੰਨ ਨਹੀਂ ਰਹੇ।
ਹਾਂ ਜੀ, ਉਹਨੇ ਜਿਹੜਾ ਉਹ ਉਹਨੇ ਕਦਮ ਇਹ ਚੁੱਕਿਆ ਨਾ, ਇਹ ਬੜਾ ਸੌਖਾ ਨੀ ਗਾ ਵੀ ਜੇ ਆਪਾਂ ਆਖੀਏ ਵੀ ਸੌਖਾ ਜਿਹਾ ਬੰਦਾ ਚੱਕ ਲੂਗਾ ਐਡਾ ਕਦਮ ਵੀ ਮੈਂ ਮਰ ਵਰਤ ਤੇ ਬੈਠਦਾ ਹੈ ਨਾ। ਇਹ ਇਹ ਕਹਿਣਾ ਹੀ ਸੌਖਾ ਹੈ, ਕਰਨਾ ਬਹੁਤ ਔਖਾ ਹੈ। ਪਰ ਉਹਨੂੰ ਕੋਈ ਹੋਰ ਰਸਤਾ ਨਹੀਂ ਲੱਭਿਆ, ਥਿਆਇਆ ਨਹੀਂ, ਕੀ ਕਰੇ। ਸਾਲ ਹੋ ਹੋਣ ਵਾਲਾ, ਅਗਲੇ ਮਹੀਨੇ ਸਾਲ ਹੋ ਜਾਣਾ ਤੇਰਾਂ ਤਰੀਕ ਨੂੰ ਇਸ ਸੜਕ ਦੇ ਉੱਤੇ ਬੈਠਿਆਂ ਨੂੰ।
ਹੂੰ
ਕਿਸੇ ਵੀ ਨੁਮਾਇੰਦੇ ਨੇ ਆਣ ਕੇ ਸਾਰ ਨਹੀਂ ਲਈ, ਤਸ਼ੱਦਦ ਹੀ ਕੀਤੇ ਆ। ਕੋਈ ਉਹ ਕੰਮ ਹੈ ਨੀਗਾ ਵੀ ਜੇ ਆਪਾਂ ਆਪਦੇ ਦੇਸ਼ ਦੇ ਵਿੱਚ ਬੈਠੇ ਹਾਂ ਤੇ ਆਪਣੀ ਕੋਈ ਸੁਣਵਾਈ ਹੋ ਜਾਊਗਾ, ਹਨਾ। ਦੇਸ਼ ਹੁੰਦਾ ਇਸ ਵਾਸਤੇ ਵੀ ਭਾਈ ਜਿਹੜਾ ਕੋਈ ਔਖਾ ਬੰਦਾ ਬੈਠਾ ਉਹਦੀ ਸਾਰ ਲਈਏ ਵੀ ਉਹ ਕਾਹਤੋਂ ਬੈਠਾ ਇੱਥੇ, ਧੁੱਪਾਂ ਸਹਿ ਰਿਹਾ, ਠੰਡ ਸਹਿ ਰਿਹਾ, ਵੀ ਉਹਨੂੰ ਕੀ ਤਕਲੀਫ ਆ, ਆਪਾਂ ਉਹਦੀ ਜਿਹੜੀ ਤਕਲੀਫ ਆ ਉਹਦਾ ਹੱਲ ਕੱਢੀਏ। ਹੱਲ ਕੱਢਣ ਦੀ ਬਜਾਏ ਸਮਾਂ ਤੋਂ ਉਲਟੇ ਫੁਲਟੇ ਬਿਆਨ ਦਿੰਦੇ ਆ। ਇਸ ਨੂੰ ਲੈ ਕੇ ਫਿਰ ਆਪਾਂ ਨੂੰ ਇਹ ਕਦਮ ਚੁੱਕਣਾ ਪਿਆ। ਇਹ ਕਦਮ ਚੁੱਕਿਆ ਤਾਂ ਹੁਣ ਇਹ ਨਿਭਾਉਣਾ ਵੀ ਪੈਣਾ ਹੈ।
ਨਿਭਾਉਣਾ ਪੈਣਾ ਦੇ ਵਿੱਚ ਦੋ ਚੀਜ਼ਾਂ ਨੇ, ਜਾਂ ਤੇ ਮੰਗਾਂ ਮਨਵਾ ਲਈਆਂ ਜਾਣ ਜਾਂ ਇਹ ਆਮ ਜੀ ਭਾਸ਼ਾ ਹੋ ਗਈ ਕਿ ਜਗਜੀਤ ਸਿੰਘ Dallewal ਹੁਣੀ ਕਹਿੰਦੇ ਕਿ ਮੈਨੂੰ ਜਾਣ ਦਿਓ, ਜੇ ਮੈਨੂੰ ਜਿੱਤਾਂਗੇ ਜਾਂ ਮਰਾਂਗੇ, ਇਹ ਇੱਥੇ ਪੋਸਟਰ ਲੱਗ ਗਏ। ਪਰ ਮਰਨ ਵਰਤ ਤਾਂ ਤਾਂ ਜਗਜੀਤ ਸਿੰਘ Dallewal ਹੁਣੀ ਬੈਠੇ ਨੇ। ਜਦੋਂ ਤੁਸੀਂ ਉਹਨਾਂ ਦੇ ਅੱਜ ਇਹ ਹਾਲਤ ਦੇਖ ਰਹੇ ਹੋ, ਡਾਕਟਰ ਕਹਿ ਰਹੇ ਨੇ ਕਿ ਉਹਨਾਂ ਦਾ weight ਬਹੁਤ ਲੋਜ਼ ਹੋ ਗਿਆ, ਬਾਹਾਂ ਮਾਸ ਲਗਾਤਾਰ ਘਟਦਾ ਜਾ ਰਿਹਾ, ਤਾਂ ਵੱਡੀ ਭੈਣ ਜਦੋਂ ਉਹਨਾਂ ਦੀ ਅੱਜ ਇਹ ਸਥਿਤੀ ਦੇਖ ਰਹੀ ਹੈ ਤਾਂ ਤੁਸੀਂ ਆਪਣੇ ਆਪ ਨੂੰ ਕਾਬੂ ਕਿਵੇਂ ਕਰ ਰਹੇ ਹੋ?
ਬੜੀ ਮੁਸ਼ਕਲ ਨਾਲ, ਬਹੁਤ ਮੁਸ਼ਕਲ ਨਾਲ, ਬਸ ਇੱਕ ਵਾਹਿਗੁਰੂ ਦੇ ਆਸਰੇ ਤੇ ਪਰਮਾਤਮਾ ਨੂੰ ਧਿਆ ਕੇ ਉਹਦਾ ਓਟ ਆਸਰਾ ਲੈ ਕੇ ਇਸ ਨੂੰ ਮੈਂ ਕੰਟਰੋਲ ਵਿੱਚ ਕਰ ਰਹੀ ਹਾਂ। ਪਰ ਕਰਨਾ ਤਾਂ ਬਹੁਤ ਔਖਾ ਹੈ, ਬਹੁਤ ਔਖਾ। ਜਦੋਂ ਪਰਸੋਂ ਰਾਤ ਨੂੰ ਉਹਨਾਂ ਦਾ ਬੀ ਪੀ ਡਾਊਨ ਹੋਇਆ, ਮੈਂ ਉਸ ਵੇਲੇ ਪਾਠ ਤੇ ਸੀ, ਫਿਰ ਰੌਲ ਲਾਈ ਜਾਂਦੀ ਸੀ। ਭੈਣ ਤੇ ਭਰਾ ਦਾ ਖੂਨ ਹੁੰਦਾ ਖੌਲਦਾ ਹੈ।
ਹੂੰ
ਮੈਨੂੰ ਉੱਥੇ ਬੈਠੀ ਨੂੰ ਪਤਾ ਲੱਗਿਆ ਸੀਗਾ ਵੀ ਮੇਰੇ ਭਰਾ ਨੂੰ ਆਹ ਹੋ ਗਿਆ, ਰੌਲ ਤੇ ਬੈਠੀ ਨੂੰ। ਉੱਥੋਂ ਮੈਂ ਜਦੋਂ ਰੌਲ ਤੋਂ ਮਤਲਬ ਪੂਰਾ ਸਮਾਂ ਕਰਕੇ ਇੱਧਰ ਆਈ ਤੇ ਆਉਂਦੀ ਨੂੰ ਮੈਨੂੰ ਫਿਰ ਡਾਕਟਰਾਂ ਨੇ ਘੇਰੇ ਵਿੱਚ ਲੈ ਕੇ ਮੇਰੇ ਭਰਾ ਦੀ ਗੱਲ ਦੱਸੀ। ਫਿਰ ਇੱਕਦਮ ਮੇਰਾ ਦੋ ਸੌ ਬਲੱਡ ਹੋਇਆ। ਪਹਿਲਾਂ ਦਿਨੇ ਵੀ ਮੇਰਾ ਦੋ ਸੌ ਬਲੱਡ ਹੋਇਆ, ਦੋ ਸੌ ਪਲੱਸ ਬਲੱਡ ਹੋ ਜਾਣਾ ਵੇਖੋ ਕਿੱਡਾ ਖਤਰੇ ਦੀ ਗੱਲ ਹੁੰਦੀ ਹੈ। ਪਹਿਲਾਂ ਵੀ ਇਹਨਾਂ ਨੇ ਮੈਨੂੰ ਦਿੱਤੀ ਗੋਲੀਆਂ ਗਾਲੀਆਂ ਦਿੱਤੀਆਂ, ਮਤਲਬ ਕੀਤਾ, ਕੰਟਰੋਲ ਕੀਤਾ। ਬਾਅਦ ਵਿੱਚ ਮੈਂ ਲਾਉਣੀ ਸੀ ਰੋਲ ਦੋ ਤੋਂ ਚਾਰ, ਦੋ ਤੋਂ ਚਾਰ ਮੈਥੋਂ ਰੋਲ ਨਹੀਂ ਲੱਗੀ, ਚਾਰ ਤੋਂ ਛੇ ਵੀ ਨਹੀਂ ਲੱਗੀ। ਫਿਰ ਮੈਂ ਛੇ ਤੋਂ ਅੱਠ ਲਾ ਕੇ ਆਈ ਰਾਤ ਨੂੰ। ਰਾਤ ਨੂੰ ਰੋਲ ਲਾਈ ਮੈਂ ਜਦੋਂ ਮੇਰਾ ਥੋੜ੍ਹਾ ਜਿਹਾ ਠੀਕ ਹੋਇਆ ਸਰੀਰ। ਤੇ ਸਮਝੋ ਭੈਣ ਤੇ ਭਰਾ ਦਾ ਖੂਨ ਵੇਖ ਲਾ ਕਿਹੋ ਜਿਹੀ ਚੀਜ਼ ਹੁੰਦੀ। ਤੁਹਾਡੇ ਵੀ ਭੈਣਾਂ ਹੈਗੀਆਂ, ਭਰਾ ਵੀ ਹੈਗੀਆਂ, ਹਨਾ। ਤੇ ਕਿੰਨਾ ਮੁਸ਼ਕਲ ਹੁੰਦਾ, ਰੋਟੀ ਮੂੰਹ 'ਚ ਪਾਈ ਦੀ ਤੇ ਬਾਹਰ ਨੂੰ ਆਉਂਦੀ ਹੈ।
ਮੈਂ ਵੀ ਕਹਿ ਰਿਹਾ ਕਿ ਬਚਪਨ 'ਚ ਤੁਸੀਂ ਕਈ ਵਾਰੀ ਇਹੋ ਜਿਹੇ ਮੌਕੇ ਆਏ ਹੋਣਗੇ ਕਿ ਜਦੋਂ ਤੁਹਾਡਾ ਭਰਾ ਖੇਡਣ ਦੇ ਵਿੱਚ ਬਿਜ਼ੀ ਹੁੰਦੇ ਹੋਣੇ, ਜਿੱਦਾਂ ਬੱਚਾ ਇੱਕ ਬਿਜ਼ੀ ਹੁੰਦਾ ਤੇ ਮਾਂ ਜਾਂ ਭੈਣ, ਵੱਡੀ ਭੈਣਾਂ ਫੜ ਫੜ ਕੇ ਬੱਚੇ ਨੂੰ ਜ਼ਬਰਦਸਤੀ ਵੀ ਖਵਾਉਂਦੇ ਨੇ ਕਿ ਵੀ ਖਾ ਲੈ। ਹਾਂ,
ਹਾਂਜੀ, ਜ਼ਬਰਦਸਤੀ ਇਹ ਵੀ ਸੀਗਾ ਵੀ ਛੇ ਭੈਣਾਂ ਤੋਂ ਛੋਟਾ ਸੀ, ਸਭ ਤੋਂ ਛੋਟੇ ਆ।
ਅੱਛਾ, ਸਭ ਤੋਂ ਛੋਟੇ ਨੇ,
ਆਖਣਾ ਵੀ ਇਹ ਕਦੋਂ
ਛੇ ਭੈਣਾਂ ਦਾ ਭਰਾ, ਸੱਤਵਾਂ ਵੀਰ, ਸੱਤਵਾਂ ਵੀਰ ਤਾਂ ਬਹੁਤ ਲਾਡਲਾ ਹੁੰਦਾ।
ਬਹੁਤ ਲਾਡਲਾ, ਮਸਾਂ ਸਾਰੀ ਦਿਹਾੜੀ ਆਖਣਾ ਇਹਨੂੰ ਆਹ ਖਵਾਈਏ ਵੱਡਾ ਹੋ ਜੇ, ਇਹਨੂੰ ਆਹ ਖਵਾਈਏ ਵੱਡਾ ਹੋ ਜੇ। ਤੇ ਤੁਸੀਂ ਹਿਸਾਬ ਲਾ ਲਓ ਹੁਣ ਅੱਜ ਸਾਡੇ ਦਿਲ ਤੇ ਕੀ ਬੀਤ ਰਿਹਾ। ਫਿਰ ਅਸੀਂ ਸਾਡੇ ਹੁਣ ਆਂਹਦੇ ਹੁੰਦੇ ਆ ਸਿਰ ਤੋਂ ਪਾਣੀ ਨਿਕਲ ਚੁੱਕਿਆ। ਅਸੀਂ ਤਾਂ ਇਹੀ ਆਨੇ ਵੀ ਮਹਾਰਾਜ ਚਲੋ ਸਾਡੀ ਅੱਜ ਅੱਜ ਹੀ ਸੁਣੇ, ਚੱਲ ਸਾਡੇ ਵੀਰ ਦੀ ਜਾਨ ਵੀ ਬਚੇ, ਜਿਹੜੀਆਂ ਆਪਣੀਆਂ ਮੰਗਾਂ ਉਹ ਵੀ ਪੂਰੀਆਂ ਹੋ ਜਾਣ। ਤੇ ਆਪਾਂ ਕੋਈ ਸਰਕਾਰਾਂ ਨੂੰ ਫਟਕਾਰਾਂ ਥੋੜ੍ਹਾ ਪਾਉਣੀਆਂ, ਆਪਾਂ ਤਾਂ ਉਹਨਾਂ ਨੂੰ ਸ਼ਾਬਾਸ਼ ਹੀ ਦੇਵਾਂਗੇ ਵੀ ਭਾਈ ਸ਼ਾਬਾਸ਼ ਏ ਕਿ ਇਹਨਾਂ ਨੇ ਕਿਸੇ ਦਾ ਖਿਆਲ ਕਰ ਲਿਆ। ਭੁੱਲਿਆ ਕਿ ਤੜਕੇ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਈਏ, ਆਪਾਂ ਭੁੱਲਿਆ ਨਹੀਂ ਕਹਿ ਸਕਦੇ ਉਹਨੂੰ, ਹਨਾ। ਆਪਾਂ ਤਾਂ ਇਹ ਕਹਿੰਦੇ ਵੀ ਅੱਜ ਵੀ ਉਹ ਉਹ ਜਾਗ ਪੈਣ ਸੁੱਤੇ ਪਏ, ਤੇ ਆਪਣੇ ਵਾਸਤੇ ਤਾਂ ਬਹੁਤ ਹੀ ਲਾਭ ਦੀ ਗੱਲ ਹੈ।
ਤੁਸੀਂ ਬੜੀ ਵਧੀਆ ਗੱਲ ਦੱਸੀ ਕਿ ਕਿਵੇਂ ਵੱਡਾ ਹੋਊਗਾ ਵੀਰ, ਜ਼ਬਰਦਸਤੀ ਵੀ ਖਵਾਉਂਦੇ ਰਹੇ। ਹੁਣ ਵੀ ਤੁਹਾਡਾ ਦਿਲ ਕਰਦਾ ਹੈ ਕਿ ਜੋ ਹਾਲਤ ਉਹਨਾਂ ਦੀ ਬਣੀ ਹੋਈ ਹੈ ਕਿ ਤੁਸੀਂ ਮਨਾਉਣ ਦੀ ਕੋਸ਼ਿਸ਼ ਕਰਦੇ ਹੋ ਕਿ ਖਾ ਲੈ ਜਾਂ ਮਰਨ ਵਰਤ ਤੋੜ ਦੇ ਜਾਂ ਜਾਂ ਘੱਟੋ ਘੱਟ ਟਰੀਟਮੈਂਟ ਹੀ ਲੈ ਲੈਣ, ਮੈਡੀਕਲ ਟਰੀਟਮੈਂਟ ਹੀ ਲੈ ਲੈਣ, ਇਹ ਤਾਂ ਸੁਪਰੀਮ ਕੋਰਟ ਵੀ ਕਹਿੰਦੀ ਹੈ।
ਵੇਖੋ ਬੇਟਾ, ਐਂ ਗੱਲ ਆ ਨਾ, ਹੁਣ ਅਸੀਂ ਉਹਦੀ ਕਰੀ ਹੋਈ ਕਮਾਈ ਨੂੰ ਢਾਹ ਨਹੀਂ ਲਾਉਣਾ। ਇਹ ਢਾਹ ਲਾਉਣ ਵਾਸਤੇ ਗੱਲਾਂ ਹੁੰਦੀਆਂ ਵੀ ਤੂੰ ਖਾ, ਮੈਂ ਕਵਾਂ, ਉਸ ਜਿਹੜੀ ਗੱਲ ਮੂੰਹ ਚੋਂ ਨਿਕਲੀ ਉਹਨੇ ਤਾਂ ਬਾਹਰ ਜਾਣਾ ਹੀ ਜਾਣਾ ਹੈ ਨਾ। ਤੇ ਫਿਰ ਜਦੋਂ ਦੇਸ਼ ਬਾਹਰ ਜਾਊਗੀ ਤੇ ਫਿਰ ਅਗਲਾ ਕਹਿੰਦਾ ਲੈ ਪਰਿਵਾਰ ਤਾਂ ਐਂ ਕਰੀ ਜਾਂਦਾ, ਐਂ ਕਹਿੰਦਾ ਹੈ ਨਾ। ਅਸੀਂ ਆਪਣੇ ਆਪ ਨੂੰ ਕੰਟਰੋਲ ਕਰੀ ਬੈਠੇ ਹਾਂ ਵੀ ਪਰਮਾਤਮਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਮੂਹਰੇ ਇਹੋ ਅਰਦਾਸਾਂ ਬੇਨਤੀਆਂ, ਮਹਾਰਾਜ ਦੀ ਉਮਰ ਲੰਮੀ ਕਰੀ, ਭੁੱਖ ਨਾਲ ਬੰਦਾ ਮਰਦਾ ਨਹੀਂ ਹੁੰਦਾ, ਪਰ ਮਹਾਰਾਜ ਦੇ ਘਰੇ ਇਹਦੀ ਅਰਜ਼ਾ ਲੰਮੀ ਹੋਣੀ ਚਾਹੀਦੀ ਹੈ। ਤੇ ਫਿਰ ਤਾਂ ਕੁਛ ਵੀ ਕਰੀ ਜਾਓ, ਕਲਾ ਮੋਦੀ ਕਿਵੇਂ ਹੀ ਕਰੀ ਜਾਂਦਾ। ਹੁਣ ਉਹ ਤਾਂ ਇਸੇ ਗੱਲ ਨੂੰ ਉਡੀਕੀ ਜਾਂਦੇ ਨੇ ਵੀ Dallewal ਸਾਹਿਬ ਕਦੋਂ ਕੁਛ ਹੋਊਗਾ ਇਹਨੂੰ, ਹਨਾ। ਇੰਨਾ ਟਾਈਮ ਬੀਤ ਜਾਣਾ, ਉਹਨਾਂ ਦੀ ਮਨਸ਼ਾ ਇਹੋ ਹੀ ਆ ਵੀ ਖਬਰੇ ਇਹਦੇ ਮਰਨ ਨਾਲ ਅਸੀਂ ਸਾਨੂੰ ਸਾਰੇ ਪਾਸਿਆਂ ਤੋਂ ਰਾਹ ਖੁੱਲ੍ਹੇ ਹੋ, ਰਾਹ ਖੁੱਲ੍ਹੇ ਨਹੀਂ ਹੋਣੇ, ਰਾਹ ਬੰਦ ਹੋ ਜਾਣੇ ਆ ਸਾਰੇ।
ਜੇ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਕੀ ਹੋਏਗਾ ਅੱਗੇ ਮਾਤਾ ਜੀ?
ਬਹੁਤ ਕੁਛ ਹੋਊਗਾ, ਬੜਾ ਕੁਛ ਹੋਊਗਾ ਜਿਹੜਾ ਆਪਾਂ ਬਿਆਨ ਨਹੀਂ ਕਰ ਸਕਦੇ।
ਹੋਊਗਾ ਬਹੁਤ ਕੁਛ। ਮੋਦੀ ਇਹ ਨਾ ਸੋਚੇ ਵੀ ਜੇ ਜਗਜੀਤ ਨੂੰ ਕੁਛ ਹੁੰਦਾ ਤਾਂ ਵੀ ਫਿਰ ਅਸੀਂ ਖੋਰੇ ਸਾਡਾ ਖਹਿੜਾ ਛੁੱਟੂਗਾ। ਖਹਿੜਾ ਨਹੀਂ ਛੁੱਟਣਾ, ਇਹਦੇ ਨਾਲ ਤਾਂ ਸਮਾਂ ਤੋਂ ਵਿਵਾਦ ਖੜਾ ਹੋਣਾ ਤੇ ਬਹੁਤ ਉਹਨਾਂ ਦੇ ਨਾਲ ਬਹੁਤ ਕੁਛ ਹੋਊਗਾ।
ਤੁਸੀਂ ਬੜਾ, ਆਪਾਂ ਤਾਂ ਜਗਜੀਤ ਸਿੰਘ ਕਹਿੰਦੇ ਨੇ, ਤੁਸੀਂ ਜਗਜੀਤ ਕਹਿ ਰਹੇ ਹੋ। ਫਖਰ ਮਹਿਸੂਸ ਹੋ ਰਿਹਾ ਅੱਜ ਆਪਣੇ ਭਰਾ ਤੇ?
ਫਕਰ ਮਹਿਸੂਸ ਹੁੰਦਾ ਹੀ ਹੈ ਹੁੰਦਾ ਭਰਾ ਦਾ ਤਾਂ ਕਹਿੰਦੇ ਹੁੰਦੇ ਆ ਕਿ ਨਾ ਲਈਏ, ਫੋਟੋ ਵੇਖ ਲਈਏ ਤਾਂ ਭੈਣ ਨੂੰ ਚਾਅ ਚੜ੍ਹ ਜਾਂਦਾ ਵੀ ਆਹ ਮੇਰਾ ਭਰਾ ਹੈ। ਤੇ ਅੱਜ ਮੈਂ ਉਹਨੂੰ ਤਿਲ ਤਿਲ ਕਰਕੇ ਘਟਦੇ ਨੂੰ ਦੇਖਦੀ ਹਾਂ ਤੇ ਉਹ ਉਹ ਤਾਂ ਮੇਰਾ ਹੀ ਦਿਲ ਜਾਣਦਾ ਨਾ ਵੀ ਕੀ ਦੇਖਦੀ ਹਾਂ ਮੈਂ।
ਬਚਪਨ 'ਚ ਕਿਵੇਂ ਦੇ ਸੀਗੇ ਜਗਜੀਤ ਸਿੰਘ Dallewal ਹੁਣੀ? ਕਿ ਮੈਂ ਸਮਝ ਪਾ ਰਿਹਾ ਤੁਹਾਡੀ ਭਾਵਨਾਵਾਂ ਵੀ।
ਬਹੁਤ ਸਿਆਣੇ ਸੀ, ਸ਼ੁਰੂ ਤੋਂ ਬਹੁਤ ਸਿਆਣੇ ਸੀ, ਸ਼ੁਰੂ ਤੋਂ ਹੀ ਬੜੇ ਸਿਆਣੇ ਸੀਗੇ। ਬਚਪਨ ਵਿੱਚ ਵੀ ਇਹਨੇ ਜਿਹੜੇ ਕੰਮ ਕੀਤੇ ਉਹ ਵੀ ਬੜੇ ਸੂਝ-ਬੂਝ ਨਾਲ ਹੀ ਕੀਤੇ ਆ।
ਕੁਛ ਯਾਦ ਹੈ ਬਚਪਨ ਦੇ ਕਿੱਸੇ ਕੁਛ? ਔਰ ਜਿਸ ਤਰ੍ਹਾਂ ਇਹ ਲੀਡਰੀ ਕੀਤੀ ਇਹਨਾਂ ਨੇ, ਜਿਸ ਤਰ੍ਹਾਂ ਦੇ ਸੰਘਰਸ਼, ਇਹ ਪੋਲੀਟੀਕਲ ਸਿਆਸੀ ਲੀਡਰੀ ਨਹੀਂ ਸੀਗੀ, ਇਹ ਸੰਘਰਸ਼ ਵਾਲੀ ਸੰਘਰਸ਼ ਵਾਲੀ ਲੀਡਰੀ ਕੀਤੀ।
ਸੰਘਰਸ਼ ਵਾਲੀ, ਹਾਂ, ਸੰਘਰਸ਼ ਵਾਲੀ ਕੀਤੀ ਹੈ।
ਬਚਪਨ ਦੇ ਕੋਈ ਕਿੱਸੇ ਤੁਹਾਨੂੰ ਯਾਦ ਆਉਂਦੇ ਹੋਣ?
ਭਰਾਵਾ ਦੱਸੇ ਨਹੀਂ ਜਾਂਦੇ, ਕਿੱਸੇ ਤਾਂ ਬਹੁਤ ਹੈ, ਮੇਰੇ ਤੋਂ ਅੱਜ ਦੱਸੇ ਨਹੀਂ ਜਾਂਦੇ।
ਤੁਸੀਂ ਹੁਣ ਜਾਂਦੇ ਰਹਿੰਦੇ ਮਿਲਣ ਦੇਖਣ ਉਹਨਾਂ ਨੂੰ ਅੰਦਰ?
ਜਾਂ ਵੜੀ ਦਾ ਜੇ ਡਾਕਟਰ ਲੈ ਜਾਂਦੇ ਤਾਂ।
ਕੋਈ ਗੱਲਬਾਤ ਕਰਦੇ ਨੇ ਹੁਣ ਤੁਹਾਡੇ ਨਾਲ?
ਨਹੀਂ, ਬਹੁਤ ਘੱਟ ਕਰਦੇ ਗੱਲਬਾਤ।
ਵਿਸਤਾਰ ਦੇ ਨਾਲ ਕੋਈ ਆਖਰੀ ਕੋਈ ਪੰਦਰਾਂ ਵੀਹ ਦਿਨ ਪਹਿਲਾਂ ਜਾਂ ਜਦੋਂ ਵੀ ਤੁਹਾਡੀ ਕੋਈ ਗੱਲ ਹੋਈ ਇਹਨਾਂ ਦੇ ਨਾਲ, ਕੀ ਗੱਲਬਾਤ ਹੋਈ ਭੈਣ ਭਰਾਵਾਂ ਦੇ ਵਿੱਚ?
ਵੈਸੇ ਗੱਲ ਭੈਣ ਭਰਾਵਾਂ ਦੀ ਇਹੀ ਸੀ, ਉਹਨਾਂ ਨੇ ਉਹਨੇ ਕਿਹਾ ਹੌਸਲਾ ਨਹੀਂ ਛੱਡਣਾ, ਜੋ ਕੁਛ ਵੀ ਹੋਵੇ ਤੁਸੀਂ ਹੌਸਲਾ ਨਹੀਂ ਛੱਡਣਾ,
ਹੂੰ ਹੂੰ
ਖਾਣਾ ਪੀਣਾ ਨਹੀਂ ਛੱਡਣਾ, ਰੋਣਾ ਨਹੀਂ।
ਹੂੰ
ਆਹ ਗੱਲਾਂ ਸਾਡੀਆਂ ਭੈਣ ਭਰਾਵਾਂ ਦੀਆਂ।
ਤੁਹਾਡੇ ਹੁਣ ਛੇ ਭੈਣਾਂ, ਕੌਣ ਕੌਣ ਹੈ ਇੱਥੇ ਹੁਣ ਫਿਰ?
ਪੂਰੇ ਹੈ ਨਹੀਂ ਭੈਣਾਂ, ਤਿੰਨ ਤਾਂ ਸਾਡੀਆਂ ਵੀ ਮਤਲਬ ਸੁਰਗਵਾਸੀ ਆ, ਦੋ ਭੈਣਾਂ ਪਿੰਡ ਹੈ, ਉਹਨਾਂ ਤੋਂ ਚੱਲ ਫਿਰ ਨਹੀਂ ਹੁੰਦਾ ਥੋੜ੍ਹਾ ਜਿਹਾ, ਉਹਨਾਂ ਦੇ ਗੋਡੇ ਗਾਡੇ ਦੁਖਦੇ ਆ,
ਅੱਛਾ ਜੀ। ਹੂੰ
ਉਮਰ ਵੱਡੀ ਥੋੜ੍ਹੀ ਜਿਹੀ। ਭੈਣਾਂ ਸਭ ਤੋਂ ਵੱਡੀਆਂ ਸੀਗੀਆਂ।
ਠੀਕ ਹੈ ਮਾਤਾ ਜੀ, ਆਪਾਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਇਹ ਦੋਵੇਂ ਧਿਰਾਂ ਵਿੱਚ ਹਾਲੇ ਸਹਿਮਤੀ ਬਣੇ ਤਾਂ ਇਹ ਜੋ ਜੋ ਸਥਿਤੀ ਤੁਹਾਡੀ ਹੋਈ ਹੈ ਜਾਂ ਜੋ ਸਥਿਤੀ ਜਗਜੀਤ ਸਿੰਘ Dallewal ਹੋਣਾ ਦੀ ਜਾਂ ਜਿਹੜੇ ਉਹਨਾਂ ਨੂੰ ਚਾਹ ਚਾਹਣ ਵਾਲੇ ਨੇ, ਜਿਹੜੇ ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੀ ਦੇਖਣ ਨੂੰ ਮਿਲੇ।
ਬਣੇ ਆਪਾਂ ਤਾਂ ਕਹਿੰਦੇ ਹੁਣ ਬੰਦੇ ਦੇਖੋ ਇੰਨੀ ਜਨਤਾ ਸਾਰੀ ਫੋਲੋ ਕਰਦੀ ਹੈ, ਸਾਰਿਆਂ ਦੇ ਹੀ ਮਨ ਵਿੱਚ ਹੀ ਹੈ ਵੀ ਇਹ ਸਹੀ ਸਲਾਮਤ ਰਹਿਣ। ਸਾਰਾ ਦਿਨ ਅਰਦਾਸਾਂ ਬੇਨਤੀਆਂ ਸਾਰਾ ਦਿਨ ਇਹੋ ਇਹੋ ਹੀ ਕਰੀ ਜਾਂਦੇ ਆ, ਜੀ ਜੀ ਦੇ ਮੂੰਹ ਵਿੱਚ ਇਹੋ ਗੱਲ ਹੈ।
ਵੀ ਸਹੀ ਸਲਾਮਤ ਹੋਣ ਸਾਡੇ।
ਅਰਦਾਸਾਂ ਦੀ ਕਿੰਨੀ ਕੁ ਪਾਵਰ ਮਹਿਸੂਸ ਕਰ ਪਾ ਰਹੇ ਹੋ? ਕਿਉਂਕਿ ਪਰਸੋਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸਥਿਤੀ ਬੜੀ ਡਾਊਨ ਹੋਈ।
ਬਹੁਤ ਜ਼ਿਆਦਾ ਅਰਦਾਸਾਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਅਰਦਾਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ। ਅਸੀਂ ਡੇਢ ਘੰਟਾ ਸਤਿਨਾਮ ਵਾਹਿਗੁਰੂ ਦਾ ਕੀਤਾ ਜਾਪ ਤੇ ਵੀਰ ਅੱਗੇ ਮੁੜ ਕੇ ਪਿੱਛੇ ਆਏ।
ਬਹੁਤ ਬਹੁਤ ਧੰਨਵਾਦ ਤੁਹਾਡਾ ਮਾਤਾ ਜੀ। ਤਾਂ ਇਹ ਸਨ ਜਗਜੀਤ ਸਿੰਘ Dallewal ਹੁਣਾਂ ਦੇ ਵੱਡੇ ਭੈਣ ਜਸਵੀਰ ਕੌਰ, ਜਿਨ੍ਹਾਂ ਨੇ ਆਪਣੇ ਹਾਲਾਤ ਬਿਆਨ ਕੀਤੇ ਔਰ ਦੱਸ ਰਹੇ ਨੇ ਕਿ ਕਿਵੇਂ ਇਹਨਾਂ ਦਾ ਭਰਾ ਡਟਿਆ ਹੋਇਆ ਹੈ ਇਸ ਸੰਘਰਸ਼ ਦੇ ਵਿੱਚ, ਔਰ ਇਹਨਾਂ ਦੇ ਅੱਥਰੂ ਬਿਆਨ ਕਰ ਰਹੇ ਨੇ ਕਿ ਕਿਵੇਂ ਆਪਣੇ ਛੋਟੇ ਵੀਰ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਵੀ ਆਪਣੇ ਆਪ ਨੂੰ ਕਾਬੂ ਦੇ ਵਿੱਚ ਰੱਖੇ ਹੋਏ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਰਮਾਂਚੂ ਕਾਬਾ, DainikSavera ਟੀਵੀ, ਖਨੌਰੀ ਬਾਰਡਰ।